ਇੱਕ ਫੇਸਬੁੱਕ ਪੋਸਟ ਪੜ੍ਹ ਕੇ ਜਾਂ ਜੇ ਆਪਾਂ ਕਹਿ ਲਈਏ ਕਿ ਨੈਤਿਕਤਾ ਜਾਗਦੀ ਹੈ, ਫਿਰ ਨੈਤਿਕਤਾ ਉਦੋਂ ਕਿਉਂ ਨਹੀਂ ਜਾਗਦੀ ਜਦੋਂ ਜਥੇਦਾਰ ਸਾਹਿਬਾਨ ਨੇ ਬਕਾਇਦਾ ਬਿਆਨ ਦਿੱਤਾ ਸੀ ਕਿ ਜਿਹੜੀ ਕਾਰਵਾਈ ਹੈ ਉਹ ਨਹੀਂ ਹੋ ਸਕਦੀ, ਜਾਂ ਜਿਹੜੀ ਕਮੇਟੀ ਸ਼੍ਰੋਮਣੀ ਕਮੇਟੀ ਨੇ ਬਣਾਈ ਹੈ ਉਸ ਦੇ ਕੋਲ ਜਥੇਦਾਰ ਹਰਪ੍ਰੀਤ ਸਿੰਘ ਹੁਣਾਂ ਦੀ ਇਨਵੈਸਟੀਗੇਸ਼ਨ ਕਰਨ ਦਾ ਕੋਈ ਨੈਤਿਕ ਹੱਕ ਨਹੀਂ ਹੈ। ਜੇ ਕਿਸੇ ਜਥੇਦਾਰ ਸਾਹਿਬਾਨ ਦੇ ਖਿਲਾਫ ਕੋਈ ਕਾਰਵਾਈ ਹੋਣੀ ਹੈ ਤੇ ਉਹ ਜਿਹੜੀ ਹੈ ਬਕਾਇਦਾ ਅਕਾਲ ਤਖਤ ਸਾਹਿਬ ਤੇ ਕੰਪਲੇਂਟ ਹੋਵੇ। ਆਪਣੇ ਵਕਾਰ ਨੂੰ ਕਿਤੇ ਨਾ ਕਿਤੇ ਬਚਾਉਣ ਦੇ ਲਈ ਜਿਹੜਾ ਹੈ ਅਸਤੀਫਾ ਜਿਹੜਾ ਆਪਾਂ ਇਹ ਕਹਿ ਸਕਦੇ ਹਾਂ ਕਿ ਦਿੱਤਾ ਗਿਆ ਹੈ।
ਜੀ
ਇਸ ਨੂੰ ਹੁਣ ਚਾਹੇ ਆਪਾਂ ਨੈਤਿਕਤਾ ਕਹਿ ਲਈਏ ਜਾਂ ਉਸ ਤਰ੍ਹਾਂ ਕਹਿ ਲਈਏ, ਦੂਜੇ ਬੰਨੇ ਜਿਹੜਾ ਉਹਨਾਂ ਨੇ ਇੱਕ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ ਕਿ ਜਿਹੜੇ ਆਏ ਹੁੰਦੇ ਨੇ ਜਾਂ ਜਿਨ੍ਹਾਂ ਨੂੰ ਲਗਾਇਆ ਜਾਂਦਾ ਹੈ ਜਥੇਦਾਰਾਂ ਦਾ ਕਰਕੇ ਕਿ ਸ਼੍ਰੋਮਣੀ ਕਮੇਟੀ ਦੇ ਕੋਲ ਇਸ ਤਰ੍ਹਾਂ ਦੇ ਅਖਤਿਆਰ ਹੈਗੇ ਨੇ, ਕਿਸੇ ਵੀ ਜਥੇਦਾਰ ਨੂੰ ਕਿਸੇ ਵੀ ਸਮੇਂ ਲਾਹ ਸਕਦੇ ਆ। ਜਦੋਂ ਜਥੇਦਾਰ ਦੀ ਚੋਣ ਹੁੰਦੀ ਹੈਗੀ ਆ ਤੇ ਉਦੋਂ ਜਿਹੜੀਆਂ ਦਸਤਾਰਾਂ ਨੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਨੇ ਉਹ ਉੱਥੇ ਆ ਕੇ ਦਸਤਾਰਾਂ ਜਿਹੜੀਆਂ ਦਿੰਦੀਆਂ ਹੈਗੀਆਂ ਨੇ ਸਿੰਘ ਸਾਹਿਬਾਨ ਜਿਹੜੇ ਵੀ ਬਣਾਏ ਜਾਂਦੇ ਨੇ, ਤੇ ਫਿਰ ਜਦੋਂ ਲਾਹੁਣ ਦੀ ਵਾਰੀ ਆਉਂਦੀ ਹੈ ਤੇ ਉਦੋਂ ਜਿਹੜਾ ਹੈਗਾ ਸ਼੍ਰੋਮਣੀ ਕਮੇਟੀ ਆਪਣੇ ਆਪ ਹੀ ਇੱਕ ਆਪਣੇ ਤਰੀਕੇ ਦੇ ਨਾਲ ਘਾੜਤ ਘੜਦੀ ਹੈ, ਫੈਸਲਾ ਕਰਦੀ ਹੈ, ਜਥੇਦਾਰਾਂ ਨੂੰ ਲਾਂਭੇ ਕਰ ਦਿੰਦੀ ਹੈ।
ਜੀ।
ਪੋਲੀਟੀਕਲ ਪ੍ਰੈਸ਼ਰ ਆਪਾਂ ਕਹਿ ਸਕਦੇ ਹਾਂ ਨਾ ਕਿ ਉਹ ਡਾਇਰੈਕਟਲੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਵੀ ਅਗੇਂਸਟ ਨਹੀਂ ਸੀ ਜਾਣਾ ਚਾਹੁੰਦੇ, ਔਰ ਜਿਹੜਾ ਹੈਗਾ ਦੂਜੇ ਬੰਨੇ ਉਹ ਕਿਤੇ ਨਾ ਕਿਤੇ ਬਾਦਲ ਧੜੇ ਦੇ ਖਿਲਾਫ ਵੀ ਭੁਗਤਣਾ ਨਹੀਂ ਚਾਹੁੰਦੇ ਹੈਗੇ।
ਜੀ, ਖਿਲਾਫ। ਸੰਗਤ ਜੀ, ਕਈ ਮੁੱਦੇ ਹੈਗੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਵੱਲੋਂ ਬੀਤੇ ਦਿਨਾਂ ਦੇ ਵਿੱਚ ਦਿੱਤਾ ਗਿਆ ਅਸਤੀਫਾ ਹੋਵੇ ਜਾਂ ਉਹ 7 ਮੈਂਬਰੀ ਕਮੇਟੀ ਦੇ ਉੱਤੇ ਉੱਠੇ ਹੋਏ ਸਵਾਲ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਵੱਲੋਂ ਤਿਆਰ ਕੀਤੀ ਗਈ ਸੀ, ਜਾਂ ਉਸ ਤੋਂ ਇਲਾਵਾ ਮੌਜੂਦਾ ਸਮੇਂ ਦੇ ਵਿੱਚ ਇੱਕ ਤੋਂ ਬਾਅਦ ਅਸਤੀਫਿਆਂ ਦੀ ਜੋ ਸਿਆਸਤ ਸ਼ੁਰੂ ਹੋ ਜਾਂਦੀ ਹੈ, ਅਸਤੀਫੇ ਦੇ ਕੇ ਜੋ ਕ੍ਰੈਡਿਟ ਵਾਰ ਲੈਣ ਦੀ ਸ਼ੁਰੂ ਹੁੰਦੀ ਹੈ ਸ਼ੁਰੂਆਤ, ਉਸ ਦੀ ਗੱਲ ਵੀ ਕਰਾਂਗੇ। ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਜਦ ਅਸਤੀਫਾ ਦੇਵੇ, ਹਾਲਾਤ ਕੁਝ ਅਜਿਹੇ ਨਹੀਂ ਸੀਗੇ ਕਿ ਨਜ਼ਰ ਆ ਰਿਹਾ ਹੋਏ ਕਿ ਬਾਦਲ ਧੜਾ ਕਿਸੇ ਤਰੀਕੇ ਦਾ ਦਬਾਅ ਬਣਾ ਰਿਹਾ ਜਾਂ ਕਹਿ ਲਓ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਕਿਸੇ ਤਰੀਕੇ ਦੀ ਕੋਈ ਸਟੈਪ ਅਪ ਲਿਆ ਗਿਆ ਹੋਵੇ।
ਜੀ ਜੀ
Harjinder Singh Dhami ਦਾ ਅਸਤੀਫਾ ਅਸੀਂ ਇਸ ਵੇਲੇ ਇਸ ਨੂੰ ਸਿਆਸੀ ਰੰਗਤ ਦੇ ਵਿੱਚ ਦੇਖੀਏ ਉਹਨਾਂ ਦੇ ਵੱਲੋਂ ਲਿਆ, ਜਾਂ ਅਸਲ ਦੇ ਵਿੱਚ ਕਿਸੇ ਤਰੀਕੇ ਦੀ ਗੈਰਤ ਰੱਖਦਿਆਂ ਹੋਇਆਂ ਉਹਨਾਂ ਨੇ ਕਈ ਮਸਲਿਆਂ ਦੀ ਜ਼ਿੰਮੇਵਾਰੀ ਲਿੱਤੀ ਹੈ ਤੇ ਅਸਤੀਫਾ ਦਿੱਤਾ।
ਜੀ ਬਿਲਕੁਲ। ਕਿਹਾ ਤੇ ਜਿੱਦਾਂ ਉਹਨਾਂ ਨੇ ਇਦਾਂ ਹੀ ਆ ਕਿ ਮੈਂ ਨੈਤਿਕ ਤੌਰ ਤੇ ਜਿਹੜਾ ਅਸਤੀਫਾ ਦੇਣਾ ਹੈਗਾ, ਜੋ ਉਹਨਾਂ ਨੇ ਸਾਰਾ ਆਪਾਂ ਦੇਖਿਆ ਨਾ ਕਿ ਪਾਇਆ ਕਿ ਜਥੇਦਾਰ ਸਾਹਿਬ ਦੀ ਜਿਹੜੀ ਪੋਸਟ ਜਿਹੜੀ ਮੈਂ ਪੜ੍ਹੀ ਹੈਗੀ ਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਕਿ ਮੈਨੂੰ ਨੈਤਿਕ ਤੌਰ ਤੇ ਮੈਂ ਉਸ ਚੀਜ਼ ਨੂੰ ਦੇਖਦਿਆਂ ਹੋਇਆਂ ਅਸਤੀਫਾ ਜਿਹੜਾ ਦੇ ਰਿਹਾ ਕਿ ਉਹਨਾਂ ਨੇ ਪੋਸਟ ਪਾ ਕੇ ਕਿਹਾ ਕਿ ਜੋ ਕਾਰਵਾਈ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਭਾਈ ਹਰਪ੍ਰੀਤ ਸਿੰਘ ਹੁਣਾਂ ਦੇ ਖਿਲਾਫ ਹੋਈ ਹੈਗੀ ਆ ਤੇ ਉਸ ਕਾਰਵਾਈ ਦੇ ਨਾਲ ਜਿਹੜਾ ਹੈਗਾ ਮੇਰਾ ਹਿਰਦਾ ਬੜਾ ਦੁਖੀ ਹੋਇਆ, ਤੇ ਉਹ ਵਾਲੀ ਕਹਿੰਦੇ ਵੀ ਪੋਸਟ ਨੂੰ ਪੜ੍ਹ ਕੇ ਤਕਰੀਬਨ 1-2 ਦਿਨ ਬਾਅਦ ਨੈਤਿਕ ਤੌਰ ਤੇ ਉਹਨਾਂ ਨੇ ਜੋ ਕਿਹਾ ਹੈਗਾ, ਪਰ ਪੰਥਕ ਹਲਕਿਆਂ 'ਚ ਇਹਦੀ ਕਾਫੀ ਜ਼ਿਆਦਾ ਚਰਚਾ ਹੈਗੀ ਆ ਕਿ ਇੱਕ ਫੇਸਬੁੱਕ ਪੋਸਟ ਪੜ੍ਹ ਕੇ ਜਾਂ ਜੇ ਆਪਾਂ ਕਹਿ ਲਈਏ ਕਿ ਨੈਤਿਕਤਾ ਜਾਗਦੀ ਹੈ, ਫਿਰ ਨੈਤਿਕਤਾ ਉਦੋਂ ਕਿਉਂ ਨਹੀਂ ਜਾਗਦੀ ਜਦੋਂ ਜਥੇਦਾਰ ਸਾਹਿਬਾਨ ਨੇ ਬਕਾਇਦਾ ਬਿਆਨ ਦਿੱਤਾ ਸੀ ਕਿ ਜਿਹੜੀ ਕਾਰਵਾਈ ਹੈ ਉਹ ਨਹੀਂ ਹੋ ਸਕਦੀ, ਜਾਂ ਜਿਹੜੀ ਕਮੇਟੀ ਸ਼੍ਰੋਮਣੀ ਕਮੇਟੀ ਨੇ ਬਣਾਈ ਹੈ ਉਸ ਦੇ ਕੋਲ ਜਥੇਦਾਰ ਹਰਪ੍ਰੀਤ ਸਿੰਘ ਹੁਣਾਂ ਦੀ ਇਨਵੈਸਟੀਗੇਸ਼ਨ ਕਰਨ ਦਾ ਕੋਈ ਨੈਤਿਕ ਹੱਕ ਨਹੀਂ ਹੈ।
ਜੀ
ਜੇ ਕਿਸੇ ਜਥੇਦਾਰ ਸਾਹਿਬਾਨ ਦੇ ਖਿਲਾਫ ਕੋਈ ਕਾਰਵਾਈ ਹੋਣੀ ਹੈ ਤੇ ਉਹ ਜਿਹੜੀ ਹੈ ਬਕਾਇਦਾ ਅਕਾਲ ਤਖਤ ਸਾਹਿਬ ਤੇ ਕੰਪਲੇਂਟ ਹੋਵੇ। ਜੇ ਨੈਤਿਕਤਾ ਹੁੰਦੀ ਤੇ ਫਿਰ ਜੋ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਜਿਸ ਤਰੀਕੇ ਦੇ ਆਪਾਂ ਕਹਿ ਲਈਏ ਕਿ ਫੈਸਲੇ ਜੋ 2 ਦਸੰਬਰ ਵਾਲੇ ਦਿਨ ਲਾਗੂ ਕੀਤੇ ਗਏ, ਕਰਨੇ ਚਾਹੀਦੇ ਸਨ, ਜੋ ਫੈਸਲੇ ਦਿੱਤੇ ਗਏ ਸਨ, ਬਕਾਇਦਾ ਧਾਮੀ ਸਾਹਿਬ ਨੂੰ ਪ੍ਰਧਾਨ ਬਣਾਇਆ ਗਿਆ ਸੀ 7 ਮੈਂਬਰੀ ਕਮੇਟੀ ਦਾ।
ਜੀ। ਜੀ।
ਤੁਸੀਂ ਦੇਖੋ ਕਿ ਉਹਦੀ 2 ਮਹੀਨੇ ਤੱਕ ਮੀਟਿੰਗ ਹੀ ਨਹੀਂ ਹੋਈ। ਉਦੋਂ ਨੈਤਿਕਤਾ ਕਿੱਥੇ ਸੀ? ਪੰਥਕ ਹਲਕੇ ਸਵਾਲ ਕਰਦੇ ਨੇ, ਪੰਥ ਦਰਦੀ ਸਵਾਲ ਕਰਦੇ ਨੇ ਕਿ ਉਦੋਂ ਨੈਤਿਕਤਾ ਕਿੱਥੇ ਸੀ? ਉਦੋਂ ਇਹ ਨੈਤਿਕਤਾ ਅਗਰ ਸਾਹਮਣੇ ਆਈ ਹੁੰਦੀ, ਜੇ ਆਪਾਂ ਕਹੀਏ ਕਿ ਜਿਸ ਤਰੀਕੇ ਦੇ ਨਾਲ 2 ਦਸੰਬਰ ਨੂੰ ਫੈਸਲੇ ਹੁੰਦੇ ਆਏ ਸਨ ਤੇ 5 ਤਰੀਕ ਨੂੰ ਹੀ ਜਾਂ 3 ਦਿਨ ਬਾਅਦ ਹੀ ਜਿਹੜਾ ਹੱਥੋਂ ਹੱਥ 7 ਮੈਂਬਰੀ ਕਮੇਟੀ ਮੀਟਿੰਗ ਕਰਦੀ ਕਿ ਜਿਸ ਤਰੀਕੇ ਦੇ ਨਾਲ ਫੈਸਲੇ ਅਕਾਲ ਤਖਤ ਸਾਹਿਬ ਦੇ ਆਏ ਨੇ, ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਜਿਹੜਾ ਹੈਗਾ ਉਹ ਫੈਸਲੇ ਹੂਬਹੂ ਲਾਗੂ ਕਰਵਾਉਣੇ ਨੇ। ਕਿਉਂ ਇੰਨਾ ਲੰਮਾ ਸਮਾਂ ਜਿਹੜਾ ਹੈ ਉਹ ਦਿੱਤਾ ਗਿਆ? ਜੇ ਬਾਕੀ ਦੇ ਜਿਹੜੇ ਮੈਂਬਰ ਬਾਰ-ਬਾਰ ਕਹਿੰਦੇ ਰਹੇ ਕਿ ਅਸੀਂ ਜਿਹੜੇ ਫੈਸਲੇ ਇਨਮਿਨ ਲਾਗੂ ਕਰਵਾਉਣੇ ਨੇ, ਤੇ ਕਿਉਂ ਜਿਹੜਾ ਹੈਗਾ ਇਹ ਭਾਈ ਧਾਮੀ ਹੁਣੀ ਜਿਹੜੇ ਹੈਗੇ ਨੇ ਉਸ ਤੋਂ ਚੂਕ ਕੀਤੀ ਹੈਗੀ ਹੈ? ਇਹ ਜਿਹੜੇ ਸਵਾਲ ਜਿਹੜੇ ਨੇ ਕਿਤੇ ਨਾ ਕਿਤੇ ਇਹ ਉੱਠ ਰਹੇ ਨੇ ਕਿ ਬਾਰ-ਬਾਰ ਇੱਕ ਧੜੇ ਨੂੰ ਕਿਉਂ ਖੇਡ ਖੇਡਣ ਦਾ ਜਿਹੜਾ ਹੈ ਮੌਕਾ ਦਿੱਤਾ ਗਿਆ। ਇਸ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਦੂਜਾ ਇਹ ਹੈਗਾ ਕਿ ਆਪਣੇ ਵਕਾਰ ਨੂੰ ਕਿਤੇ ਨਾ ਕਿਤੇ ਬਚਾਉਣ ਦੇ ਲਈ ਜਿਹੜਾ ਹੈ ਅਸਤੀਫਾ ਜਿਹੜਾ ਆਪਾਂ ਇਹ ਕਹਿ ਸਕਦੇ ਹਾਂ ਕਿ ਦਿੱਤਾ ਗਿਆ ਹੈ।
ਜੀ।
ਇਸ ਨੂੰ ਹੁਣ ਚਾਹੇ ਆਪਾਂ ਨੈਤਿਕਤਾ ਕਹਿ ਲਈਏ ਜਾਂ ਉਸ ਤਰ੍ਹਾਂ ਕਹਿ ਲਈਏ, ਦੂਜੇ ਬੰਨੇ ਜਿਹੜਾ ਉਹਨਾਂ ਨੇ ਇੱਕ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ ਕਿ ਜਿਹੜੇ ਆਏ ਹੁੰਦੇ ਨੇ ਜਾਂ ਜਿਨ੍ਹਾਂ ਨੂੰ ਲਗਾਇਆ ਜਾਂਦਾ ਹੈ ਜਥੇਦਾਰਾਂ ਦਾ ਕਰਕੇ ਕਿ ਸ਼੍ਰੋਮਣੀ ਕਮੇਟੀ ਦੇ ਕੋਲ ਇਸ ਤਰ੍ਹਾਂ ਦੇ ਅਖਤਿਆਰ ਹੈਗੇ ਨੇ, ਕਿਸੇ ਵੀ ਜਥੇਦਾਰ ਨੂੰ ਕਿਸੇ ਵੀ ਸਮੇਂ ਲਾਹ ਸਕਦੇ ਆ।
ਜੀ।
ਇਹਦੇ ਤੇ ਆਪਾਂ ਸੁਣ ਰਹੇ ਸੀ ਕਿ ਸਿੱਖ ਵਿਦਵਾਨ ਹੈਗੇ ਨੇ ਜਾਂ ਆਪਾਂ ਕਹਿ ਲਈਏ ਕਿ ਜਿਹੜੇ ਖੋਜੀ ਹੈਗੇ ਨੇ, ਉਹ ਕਹਿੰਦੇ ਕਿ ਜਦੋਂ ਜਥੇਦਾਰ ਦੀ ਚੋਣ ਹੁੰਦੀ ਹੈਗੀ ਹੈ ਤੇ ਉਦੋਂ ਜਿਹੜੀਆਂ ਦਸਤਾਰਾਂ ਨੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਨੇ ਉਹ ਉੱਥੇ ਆ ਕੇ ਦਸਤਾਰਾਂ ਜਿਹੜੀਆਂ ਦਿੰਦੀਆਂ ਹੈਗੀਆਂ ਨੇ ਸਿੰਘ ਸਾਹਿਬਾਨ ਜਿਹੜੇ ਵੀ ਬਣਾਏ ਜਾਂਦੇ ਨੇ, ਤੇ ਫਿਰ ਜਦੋਂ ਲਾਹੁਣ ਦੀ ਵਾਰੀ ਆਉਂਦੀ ਹੈ ਤੇ ਉਦੋਂ ਜਿਹੜਾ ਹੈਗਾ ਸ਼੍ਰੋਮਣੀ ਕਮੇਟੀ ਆਪਣੇ ਆਪ ਹੀ ਇੱਕ ਆਪਣੇ ਤਰੀਕੇ ਦੇ ਨਾਲ ਘਾੜਤ ਘੜਦੀ ਹੈ, ਫੈਸਲਾ ਕਰਦੀ ਹੈ, ਜਥੇਦਾਰਾਂ ਨੂੰ ਲਾਂਭੇ ਕਰ ਦਿੰਦੀ ਹੈ।
ਜੀ।
ਉਦੋਂ ਕਿਉਂ ਨਹੀਂ ਉਹ ਜਥੇਬੰਦੀਆਂ ਦੀ ਇਨਵੋਲਵਮੈਂਟ ਹੁੰਦੀ? ਹੁਣ ਜੇ ਇੱਕ ਬੰਨੇ ਤਾਂ ਇਹੀ ਕਿਹਾ ਜਾ ਰਿਹਾ ਨਾ ਕਿ ਕੌਮ ਦਾ ਜਥੇਦਾਰ ਹੈ, ਜਾਂ ਤਾਂ ਤੁਸੀਂ ਇਸ ਨੂੰ ਲਾਗੂ ਕਰਦੇ ਹੋ ਕਿ ਇਹ ਸਿਰਫ ਇੱਕ ਧੜੇ ਦਾ ਜਥੇਦਾਰ ਹੈ। ਇੱਕ ਬੰਨੇ ਆਪਾਂ ਕਹਿੰਦੇ ਹਾਂ ਕਿ ਅਕਾਲ ਤਖਤ ਸਾਹਿਬ ਆਜ਼ਾਦ ਹੈ, ਸੋਚ ਆਜ਼ਾਦ ਹੈ, ਕਿਸੇ ਤੁਸੀਂ ਬਾਰ-ਬਾਰ ਸੋਚਿਆ ਹੋਵੇਗਾ ਕਿ ਅਸੀਂ ਜਿਹੜਾ ਹੈ ਸਤਿਕਾਰ ਕਰਦੇ ਹਾਂ, ਈਵਨ ਕਿ ਅਕਾਲੀ ਦਲ ਬਾਦਲ ਦੇ ਲੀਡਰਾਂ ਵੱਲੋਂ ਵੀ ਇਹ ਆਉਂਦਾ ਹੈਗਾ। ਫਿਰ ਇਹ ਸਵਾਲ ਕੌਮ ਦੇ ਸਾਹਮਣੇ ਇੱਕ ਵੱਡਾ ਖੜਾ ਹੈਗਾ ਹੈ। ਦੂਜਾ, ਪਿਛਲੇ ਦਿਨੀ ਜਥੇਦਾਰ ਹਰਪ੍ਰੀਤ ਸਿੰਘ ਹੋਣਾਂ ਨੇ ਵੀ ਇਹ ਮੁੱਦਾ ਜਿਹੜਾ ਚੱਕਿਆ ਹੈਗਾ ਕਿ ਜਥੇਦਾਰਾਂ ਨੂੰ ਲਗਾਉਣ ਦਾ ਤੇ ਹਟਾਉਣ ਦਾ ਜਿਹੜਾ ਵਿਧੀ ਵਿਧਾਨ ਹੈ, ਇਹ ਗੱਲ ਜਥੇਦਾਰ ਜਦੋਂ ਬੇਦਾਂਤੀ ਹੋਣੀ ਸੀਗੇ ਉਹਨਾਂ ਨੇ ਇਹ ਗੱਲ ਚੱਕੀ ਸੀ ਕਿ ਉਹ ਜਿਹੜਾ ਹੈਗਾ ਹੈ ਕਿ ਉਸ ਨੂੰ ਇਸ ਤਰੀਕੇ ਦੇ ਨਾਲ ਸ਼੍ਰੋਮਣੀ ਕਮੇਟੀ ਦੇ ਅੰਡਰ ਨਹੀਂ ਹੋਣਾ ਚਾਹੀਦਾ। ਔਰ ਬਕਾਇਦਾ ਆਪਾਂ ਕਹੀਏ ਕਿ ਐਵੀਡੈਂਸ ਮਿਲਦੇ ਨੇ ਕਿ 1999 ਤੋਂ ਪਹਿਲਾਂ ਇਸ ਤਰ੍ਹਾਂ ਦਾ ਜੋ ਕੁਝ ਵਾਪਰਿਆ ਹੈਗਾ ਰੀਸੈਂਟਲੀ ਪਿਛਲੇ 25-26 ਸਾਲਾਂ 'ਚ ਹੋਇਆ, ਇਸ ਤਰੀਕੇ ਦੇ ਨਾਲ ਨਹੀਂ ਸੀ ਹੋਇਆ। ਜਥੇਦਾਰ ਸਾਹਿਬਾਨ ਦਾ ਆਪਣਾ ਇੱਕ ਆਜ਼ਾਦ ਰੁਤਬਾ ਹੁੰਦਾ ਸੀ, ਉਹ ਇਸ ਤਰੀਕੇ ਦੇ ਨਾਲ ਨਹੀਂ ਸੀਗਾ। ਕੌਮ ਫੈਸਲਾ ਕਰਦੀ ਸੀ ਕਿ ਕਿਹੜਾ ਜਥੇਦਾਰ ਕਿਹੜੇ ਆਪਾਂ ਕਹਿ ਲਈਏ ਕਿ ਜਿਨ੍ਹਾਂ ਨੇ ਸਹੀ ਫੈਸਲੇ ਕੀਤੇ ਨੇ ਜਾਂ ਉਸ ਤਰ੍ਹਾਂ ਹੈਗਾ, ਕੋਈ ਉਹ EMPLOYEE ਦੀ ਤਰ੍ਹਾਂ ਨਹੀਂ ਸੀਗਾ। ਤੇ ਫਿਰ ਕੀ ਕਾਰਨ ਹੋ ਗਏ, ਕਿਉਂ ਨਹੀਂ ਜਿਹੜਾ ਹੈਗਾ ਉਹਦੇ ਤੇ ਮੌਜੂਦਾ ਕਮੇਟੀ, ਜਥੇਦਾਰ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਕਿ ਦੋ ਵਾਰ ਉਹ ਕਹਿੰਦੇ ਤੁਸੀਂ ਰਿਕਾਰਡ ਚੈੱਕ ਕਰ ਸਕਦੇ ਹੋ, ਮੈਂ ਵੀ ਉਹੀ ਜਦੋਂ ਮੈਂ ਕਾਰਜਕਾਰੀ ਜਥੇਦਾਰ ਸੀ ਤੇ ਮੈਂ ਵੀ ਉਹ ਜੋ ਬੇਦਾਂਤੀ ਹੋਣ ਵਾਲਾ ਸੀ ਜੋ ਉਹਨਾਂ ਨੇ ਕਿਹਾ ਸੀ ਕਿ ਤਿਆਰ ਕੀਤਾ ਜਾਵੇ, ਮੈਂ ਉਸ ਨੂੰ ਦੁਬਾਰਾ ਇੱਕ ਵਾਰੀ ਜਿਹੜਾ ਹੈਗਾ ਅੱਗੇ ਕੀਤਾ ਸੀ। ਫਿਰ ਤਿਆਰ ਕਿਉਂ ਨਹੀਂ ਕੀਤਾ ਜਾ ਰਿਹਾ ਇਹੋ ਜਿਹਾ ਵਿਧੀ ਵਿਧਾਨ? ਕੀ ਇਸ ਦੇ ਪਿੱਛੇ ਲਾਲਸਾਵਾਂ ਨੇ ਕਿ ਅਕਾਲ ਤਖਤ ਸਾਹਿਬ ਨੂੰ ਕੋਈ ਆਜ਼ਾਦ ਹੋਂਦ ਹਸਤੀ ਜਿਹੜੀ ਆ ਉਹ ਕਾਇਮ ਨਹੀਂ ਹੋਣ ਦੇਣੀ, ਤੇ ਉਸ ਦੇ ਨਾਲ ਫਾਇਦਾ ਜਾਂ ਨੁਕਸਾਨ ਕਿਸ ਨੂੰ ਹੋਵੇਗਾ? ਇਹ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨੇ ਜਿਨ੍ਹਾਂ ਤੋਂ ਕਿਨਾਰਾ ਨਹੀਂ ਕੀਤਾ ਜਾ ਸਕਦਾ। ਮੌਜੂਦਾ ਹਾਲਾਤਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਪੋਲੀਟੀਕਲੀ ਹੀ ਇਸ ਨੂੰ ਕਹਿ ਸਕਦੇ ਹਾਂ, ਜਿੰਨਾ ਮਰਜ਼ੀ ਕਹਿ ਦੇਣ ਉਹ ਕਿ ਨੈਤਿਕ ਹੈਗਾ ਹੈ, ਕਿਉਂਕਿ ਬਹੁਤ ਸਾਰੇ ਆਪਾਂ ਕਹਿ ਲਈਏ ਕਿ ਜਿਹੜੇ ਸਿੱਖ ਚਿੰਤਕ ਹੈਗੇ ਨੇ ਜਾਂ ਸਿੱਖ ਲੀਡਰ ਹੈਗੇ ਨੇ, ਚਾਹੇ ਉਹ ਸੁਧਾਰ ਲਹਿਰ ਵਾਲੇ ਹੋਣ ਜਾਂ ਦੂਜੇ ਹੋਣ, ਜਾਂ ਜੇ ਸ਼੍ਰੋਮਣੀ ਕਮੇਟੀ ਮੈਂਬਰਸ ਵੀ ਹੈਗੇ ਨੇ, ਉਹ ਵੀ ਇਹੀ ਕਹਿ ਰਹੇ ਨੇ ਕਿ ਅਸਤੀਫਾ ਦੇਣਾ ਬਿਲਕੁਲ ਹੀ ਸਹੀ ਨਹੀਂ ਹੈਗਾ। ਇਹ ਇਹਨਾਂ ਨੂੰ ਚਾਹੀਦਾ ਇਹ ਸੀ ਕਿ ਕਿਤੇ ਨਾ ਕਿਤੇ ਜਿਹੜਾ ਹੈਗਾ ਤੁਸੀਂ ਜਿਹੜਾ ਹੈਗਾ ਇਸ ਪੂਰੇ ਮਾਹੌਲ ਨੂੰ ਸੈੱਟ ਕਰਦੇ। ਦੂਜੇ ਬੰਨੇ ਆ ਜਾਓ, ਚਲੋ ਆਪਾਂ ਮੰਨ ਲੈਂਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਅਹੁਦੇ ਤੋਂ ਤੁਸੀਂ ਪੋਸਟ ਪੜ੍ਹ ਕੇ ਤੁਹਾਡੀ ਨੈਤਿਕਤਾ ਦੇ ਆਧਾਰ ਤੇ ਤੁਸੀਂ ਅਸਤੀਫਾ ਦੇਤਾ ਕਿ ਮੇਰੇ ਕੋਲੋਂ ਫੈਸਲਾ ਗਲਤ ਹੋਇਆ ਹੈ, ਜਾਂ ਕਹਿ ਲਓ ਕਿ ਮੈਨੂੰ ਜਥੇਦਾਰ ਸਾਹਿਬ ਨੇ ਮੇਰੇ ਤੇ ਉਂਗਲ ਚੁੱਕੀ ਹੈ ਮੇਰੇ ਫੈਸਲੇ ਤੇ, ਮੈਂ ਉਹਦੇ ਕਰਕੇ ਅਸਤੀਫਾ ਦੇਤਾ। 7 ਮੈਂਬਰੀ ਕਮੇਟੀ ਤੋਂ ਅਸਤੀਫਾ ਕਿਉਂ ਦਿੱਤਾ ਗਿਆ? 7 ਮੈਂਬਰੀ ਕਮੇਟੀ ਨੂੰ ਇਹਨਾਂ ਨੂੰ ਚਾਹੀਦਾ ਸੀ ਕਿ ਇੰਡੀਪੈਂਡੈਂਟਲੀ ਰਨ ਹੋਣ ਦਿੰਦੇ। ਠੀਕ ਹੈ, ਉਧਰੋਂ ਤੁਸੀਂ ਵਿਹਲੇ ਹੋ ਗਏ ਔਰ ਉਮੀਦ ਵੀ ਬਹੁਤ ਸਾਰੇ ਲੋਕ ਜਿਹੜੇ ਆ ਉਹ ਇਹੀ ਕਰਦੇ ਸੀ ਕਿ ਸ਼ਾਇਦ ਭਾਈ Harjinder Singh Dhami ਹੋਣੀ ਪੰਥਕ ਬੈਕਗਰਾਉਂਡ ਚੋਂ ਆਉਂਦੇ ਨੇ, ਕਿਤੇ ਨਾ ਕਿਤੇ ਪੰਥ ਦੇ ਨਾਲ ਦਰਦ ਹੈਗਾ ਏ, ਉਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੇ ਉਹ ਅਗੇਂਸਟ ਨਹੀਂ ਜਾਣਗੇ। ਤੇ ਉਹ ਉਹਨਾਂ ਨੇ ਇੱਕ ਆਪਾਂ ਕਹਿ ਸਕਦੇ ਹਾਂ ਕਿ ਮਿਡਲ ਵੇ ਕੱਢਦੇ ਹੋਏ ਜਿਹੜਾ ਹੈਗਾ ਏ, ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਅਸਤੀਫੇ ਵਾਲਾ ਜਿਹੜਾ ਕੰਮ ਹੈ ਉਹ ਹੋਇਆ ਹੈਗਾ।
ਇਹ ਅਸਤੀਫੇ ਵਾਲਾ ਕੰਮ ਇੱਕ ਕਹਿ ਲਓ ਆਪਣਾ ਪੱਖ ਸਾਫ਼ ਕਰਨ ਦੇ ਲਈ ਜਾਂ ਆਪਣੇ ਉੱਤੇ ਖੜੇ ਹੋ ਰਹੇ ਪੰਥਕ ਤੌਰ ਦੇ ਉੱਤੇ ਜੋ ਸਵਾਲ ਖੜੇ ਹੋ ਰਹੇ ਸੀ Harjinder Singh Dhami ਦੇ ਉੱਤੇ, Harjinder Singh Dhami ਦੀ ਨਿਰੰਤਰ ਬੀਤੇ ਸਾਲਾਂ ਦੇ ਵਿੱਚ ਹੋਈ ਪ੍ਰਧਾਨਗੀ ਦੀ ਚੋਣ ਵਜੋਂ ਜੋ ਉਹਨਾਂ ਨੂੰ ਪ੍ਰਧਾਨ ਨਿਯੁਕਤ ਕੀਤਾ ਜਾ ਰਿਹਾ ਸੀ। ਤੇ ਹਾਂ, ਅਸੀਂ ਇਹ ਕਹਿ ਸਕਦੇ ਹਾਂ ਇੱਕ ਤੋਂ ਬਾਅਦ ਇੱਕ ਹੋ ਰਹੀਆਂ ਸਿਲਸਿਲੇਵਾਰ ਕੜੀਆਂ ਦੇ ਵਿਚਾਲੇ ਅਕਾਲੀ ਦਲ ਆਪ ਇੰਨਾ ਗੁੰਝਲਦਾਰ ਹੁੰਦਾ ਜਾ ਰਿਹਾ ਸੀ ਇਸ ਮਸਲੇ ਨੂੰ ਲੈ ਕੇ ਕਿ ਇੱਕ ਪ੍ਰਧਾਨ ਦੇ ਅਸਤੀਫੇ ਨੂੰ ਦਵਾ ਕੇ ਆਪਣੇ ਪੱਖ ਨੂੰ ਆਪਣੇ ਆਪਣੇ ਸਾਈਡ ਦੇ ਤਮਾਮ ਤਕਰੀਰਾਂ ਨੂੰ ਸਾਫ਼ ਕਰਨ ਦੀ ਤੇ ਕਹਿ ਲਓ ਜਿੰਨੇ ਦੋਸ਼ ਲੱਗੇ ਨੇ ਜਾਂ ਜਿੰਨਾ ਕਿੱਚੜ ਇਹਨਾਂ ਤੇ ਉਛਲਿਆ ਹੁਣ ਤੱਕ, ਉਹਨੂੰ ਸਾਫ਼ ਕਰਨ ਦੀ ਇਹ ਕੋਸ਼ਿਸ਼ ਕੀਤੀ ਗਈ ਹੈ। ਲੇਕਿਨ ਇਹਨਾਂ ਤਮਾਮ ਚੀਜ਼ਾਂ ਦਾ ਘਾਟਾ ਤਾਂ ਪੰਥ ਨੂੰ ਹੀ ਪੈਣਾ ਹੈ। ਇੱਕ ਅਜਿਹੀ ਸ਼ਖਸੀਅਤ ਜੋ ਸਮੇਂ-ਸਮੇਂ ਸਿਰ ਜਿਸ ਨੂੰ ਕਾਰਜ ਕਰਨਾ ਚਾਹੀਦਾ ਸੀ। ਤਾਂ ਅਸੀਂ ਇੱਥੇ ਇਹ ਵੀ ਕਹਿ ਸਕਦੇ ਹਾਂ, ਜਥੇਦਾਰ ਸਾਹਿਬ ਦਾ ਜੋ ਹਾਲ ਫਿਲਹਾਲ ਦੇ ਵਿੱਚ ਵਿਦੇਸ਼ੀ ਧਰਤੀ ਤੋਂ ਉਹਨਾਂ ਨੇ ਭਾਵੇਂ ਪੋਸਟ ਪਾਈ ਹੋਵੇ, ਉਹ ਪੋਸਟ ਇੰਨੀ ਵੀ ਕਹਿ ਲਓ ਕਿਸੇ ਨੂੰ ਜਜ਼ਬਾਤੀ ਤੌਰ ਦੇ ਉੱਤੇ ਹਲੂਣਾ ਦੇਣ ਵਾਲੀ ਨਹੀਂ ਸੀ ਨਜ਼ਰ ਆ ਰਹੀ ਕਿ ਜਿਸ ਦੇ ਵਿੱਚ ਇੱਕ ਪ੍ਰਧਾਨ ਅਸਤੀਫਾ ਦੇਵੇ।
ਜੀ। ਹੂੰ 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 ਹੂੰ
ਹਾਂ, ਅਸੀਂ ਮੰਨ ਸਕਦੇ ਹਾਂ ਅਸਤੀਫੇ ਦੇ ਕਾਰਨ ਕਈ ਹੋਰ ਹੋਣਗੇ ਜੋ ਆਉਣ ਵਾਲੇ ਸਮੇਂ ਦੇ ਵਿੱਚ
ਹੂੰ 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 ਬਿਲਕੁਲ ਪੋਲੀਟੀਕਲ ਪ੍ਰੈਸ਼ਰ ਆਪਾਂ ਕਹਿ ਸਕਦੇ ਹਾਂ ਨਾ ਕਿ ਉਹ ਡਾਇਰੈਕਟਲੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਵੀ ਅਗੇਂਸਟ ਨਹੀਂ ਸੀ ਜਾਣਾ ਚਾਹੁੰਦੇ, ਔਰ ਜਿਹੜਾ ਹੈਗਾ ਦੂਜੇ ਬੰਨੇ ਉਹ ਕਿਤੇ ਨਾ ਕਿਤੇ ਬਾਦਲ ਧੜੇ ਦੇ ਖਿਲਾਫ ਵੀ ਭੁਗਤਣਾ ਨਹੀਂ ਚਾਹੁੰਦੇ ਹੈਗੇ।
ਜੀ ਖਿਲਾਫ
ਜਾਂ ਤਾਂ ਹੈਗਾ ਨਾ ਕਿ ਉਹ ਲਕੀਰ ਖਿੱਚ ਕੇ ਕਹਿੰਦੇ ਕਿ ਹਾਂ ਬਾਈ, ਮੈਂ ਤੇ ਅਕਾਲ ਤਖਤ ਸਾਹਿਬ ਵਾਲੇ ਬੰਨੇ ਰਹਿਣਾ ਹੈ, ਆਹ 7 ਮੈਂਬਰੀ ਕਮੇਟੀ ਬਣਾਈ ਹੋਈ ਹੈ, ਮੈਂ ਉਹਦਾ ਮੁਖੀ ਹੈਗਾ, ਮੈਂ ਹੱਥੋਂ ਹੱਥ ਮੀਟਿੰਗ ਕਾਲ ਕਰਦਾ ਹੈ, ਚਲੋ ਜੇ ਨਹੀਂ ਹੋਇਆ 10 ਦਿਨ 20 ਦਿਨ ਬਾਅਦ ਹੋ ਜਾਂਦੀ। ਉਹ ਜਿਹੜਾ ਇੱਕ 2 ਮਹੀਨੇ ਦਾ ਲੰਬਾ ਸਮਾਂ ਜਿਹੜਾ ਦੇ ਦਿੱਤਾ ਗਿਆ, ਉਹ ਕਿਤੇ ਨਾ ਕਿਤੇ ਮੀਟਿੰਗ ਕਾਲ ਤੇ ਪ੍ਰਧਾਨ ਨੇ ਕਰਨੀ ਹੁੰਦੀ ਹੈ ਨਾ
ਐਕਸਟ੍ਰੀਮ ਰਾਈਟ ਹੋ ਜਾਣਾ ਤੇ ਐਕਸਟ੍ਰੀਮ ਲੈਫਟ ਹੋ ਨਾ ਜਾਣਾ ਤਾਂ ਚਲੋ ਸਮਝ ਆਂਦਾ, ਲੇਕਿਨ ਸੈਂਟਰਿਕ ਰਹਿ ਕੇ ਜੋ ਗੇਮ ਖੇਡੀ।
ਜੀ। ਸੈਂਟਰ ਜੋ ਮਾਹੌਲ ਜਿਹੜਾ ਬਣਦਾ ਜਾ ਰਿਹਾ ਨਾ, ਸੈਂਟਰ 'ਚ ਰਹਿ ਕੇ ਕਿਸੇ ਦਾ ਵੀ ਨਹੀਂ ਸਰਨਾ ਹੈਗਾ। ਜੇ ਆਪਾਂ ਕਹਿ ਲਈਏ ਨਾ ਕਿ ਪਹਿਲਾਂ ਖਬਰਾਂ ਬਾਹਰ ਨਹੀਂ ਆਉਂਦੀਆਂ ਸਨ ਪਿਛਲੇ ਸਮਿਆਂ ਦੇ ਵਿੱਚ, ਠੀਕ ਹੈ ਕਿ ਤੁਸੀਂ ਦੋਨੋਂ ਪਾਸੇ ਰੱਖ ਕੇ ਚੱਲਦੇ ਸੀ। ਜਦੋਂ ਕੋਈ ਆਪਾਂ ਕਹਿ ਦਈਏ ਕਿ ਲੀਡਰ ਕੋਈ ਪੰਥਕ ਸਮਾਗਮ 'ਚ ਜਾਂਦਾ ਸੀ ਤੇ ਉਹ ਪੰਥ ਦਾ ਹੋ ਜਾਂਦਾ ਸੀ, ਤੇ ਜਦੋਂ ਉਹੀ ਜੇ ਆਪਾਂ ਕਹੀਏ ਕਿ ਭਾਜਪਾ ਦੀ ਕਿਸੇ ਰੈਲੀ 'ਚ ਜਾਂਦਾ ਸੀ ਜਾਂ ਕਿਸੇ ਨਾ ਕਿਸੇ ਹੋਰ ਸਮਾਗਮ ਜਾਂਦਾ ਸੀ ਤੇ ਉੱਥੇ ਉਹ ਸਾਂਝੀਵਾਲਤਾ ਦਾ ਜਿਹੜਾ ਹੋਕਾ ਉਹ ਦੇਣ ਲੱਗ ਪੈਂਦਾ ਸੀ। ਪਰ ਮੌਜੂਦਾ ਹਾਲਾਤਾਂ ਦੇ ਵਿੱਚ ਤੁਹਾਨੂੰ ਇਹ ਸੋਚਣਾ ਪਵੇਗਾ ਕਿ ਤੁਸੀਂ ਕੌਮ ਵਾਲੇ ਪਾਸੇ ਖੜ੍ਹੇ ਹੋ, ਤੁਸੀਂ ਅਕਾਲ ਤਖਤ ਸਾਹਿਬ ਵਾਲੇ ਪਾਸੇ ਖੜ੍ਹੇ ਹੋ, ਜਾਂ ਤੁਸੀਂ ਇੱਕ ਪਰਿਵਾਰ ਵਾਲੇ ਪਾਸੇ ਖੜ੍ਹੇ ਹੈਗੇ ਹੋ। ਤੁਹਾਨੂੰ ਮਤਲਬ ਲਕੀਰ ਜਿਹੜੀ ਹੈ ਨਾ ਉਹ ਖਿੱਚ ਕੇ ਜਾਂ ਤੇ ਇੱਧਰ ਹੋਣਾ ਪੈਣਾ ਜਾਂ ਉੱਧਰ ਹੋਣਾ ਪੈਣਾ। ਜੇ ਤੁਸੀਂ ਵਿੱਚ ਵਿਚਾਲਾ ਕਰੋਗੇ ਤੇ ਕੌਮ ਉਸ ਨੂੰ ਪ੍ਰਵਾਨ ਨਹੀਂ ਕਰੇਗੀ। ਜਿਸ ਤਰੀਕੇ ਦੇ ਨਾਲ ਮਾਹੌਲ ਜਿਹੜਾ ਹੈ, ਬਹੁਤ ਸਾਰੇ ਆਪਾਂ ਦੇਖਿਆ ਕਿ ਲੀਡਰ ਉਹ ਇਸ ਤਰੀਕੇ ਦੇ ਨਾਲ ਕੋਸ਼ਿਸ਼ ਕਰਦੇ ਨੇ ਕਿ ਅਸੀਂ ਦੋਨੋਂ ਪਾਸੇ ਹੋ ਕੇ ਹੀ ਚੱਲੀਏ, ਉੱਧਰੋਂ ਵੀ ਕੌਮ ਦੇ ਸਾਹਮਣੇ ਵੀ ਬੁਰੇ ਨਾ ਬਣੀਏ ਤੇ ਦੂਜੇ ਬੰਨੇ ਕਿਸੇ ਪਰਿਵਾਰ ਦੇ ਵੀ ਅਸੀਂ ਉਸੇ ਤਰੀਕੇ ਦੇ ਨਾਲ ਹੀ ਚੱਲਦੇ ਰਹੀਏ।
ਜੀ।
ਉਸ ਤਰੀਕੇ ਦੇ ਨਾਲ ਕੰਮ ਨਹੀਂ ਹੋਣੇ ਹੈਗੇ। ਕੌਮ ਉਹਨੂੰ ਪ੍ਰਵਾਨ ਜਿਹੜਾ ਨਹੀਂ ਕਰ ਰਹੀ, ਜੋ ਸਾਨੂੰ ਰੀਸੈਂਟ ਜਿਹੜੀਆਂ ਐਗਜ਼ਾਮਪਲਸ ਹੋਈਆਂ ਨੇ ਉਹ ਤੋਂ ਸਾਨੂੰ ਪਤਾ ਲੱਗਦਾ ਹੈਗਾ।
ਅਸਤੀਫਿਆਂ ਦਾ ਦੌਰ ਇੱਥੇ ਹੀ ਖਤਮ ਨਹੀਂ ਹੁੰਦਾ। ਭਾਈ ਧਾਮੀ ਹੋਣਾ ਵੱਲੋਂ ਦਿੱਤੇ ਗਏ ਅਸਤੀਫੇ ਤੋਂ ਬਾਅਦ ਇੱਕ ਹੋਰ ਅਸਤੀਫਾ ਸਾਹਮਣੇ ਆਉਂਦਾ ਹੈ ਕਿਰਪਾਲ ਸਿੰਘ ਬਡੂੰਗਰ ਦਾ। ਇਹ ਅਸਤੀਫਾ ਉਹਨਾਂ ਦੇ ਵੱਲੋਂ ਦਿੱਤਾ ਗਿਆ ਜੋ 7 ਮੈਂਬਰੀ ਕਮੇਟੀ ਦੇ ਵਿੱਚ ਉਹਨਾਂ ਦੀਆਂ ਸੇਵਾਵਾਂ ਲਾਈਆਂ ਗਈਆਂ ਸੀ, ਉਸ ਕਮੇਟੀ ਤੋਂ ਇਹਨਾਂ ਨੇ ਅਸਤੀਫਾ ਦੇ ਦਿੱਤਾ। ਕਿਰਪਾਲ ਸਿੰਘ ਬਡੂੰਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ। ਬਾਦਲ ਪਰਿਵਾਰ ਦੇ ਅਸੀਂ ਇੰਨੇ ਖਾਸਮ ਖਾਸ ਨੇੜਲੇ ਤਾਂ ਨਹੀਂ ਕਹਿ ਸਕਦੇ, ਲੇਕਿਨ ਹਾਂ ਪੰਥਕ ਸੇਵਾਵਾਂ ਨੂੰ ਚੰਗੇ ਤਰੀਕੇ ਦੇ ਨਾਲ ਜਾਣਦੇ ਨੇ ਤੇ ਜਾਣਦੇ ਨੇ ਕਿ ਪ੍ਰਧਾਨ ਦੀ ਜ਼ਿੰਮੇਵਾਰੀਆਂ ਕੀ ਕੁਝ ਨੇ ਤੇ ਇੱਕ ਪ੍ਰਧਾਨ ਕਦੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉੱਚਾ ਨਹੀਂ ਹੋ ਸਕਦਾ। ਉਹਨਾਂ ਦੇ ਅਸਤੀਫੇ ਨੂੰ ਕਿਸ ਤਰੀਕੇ ਦੇ ਨਾਲ ਦੇਖੀ?
ਹੁਣ ਉਹ ਵੀ ਦੇਖੋ ਨਾ, ਉਹਨਾਂ ਦਾ ਅਸਤੀਫਾ ਵੀ ਕਿੰਨੇ ਲੰਮੇ ਸਮੇਂ ਬਾਅਦ ਕਿਸ ਟਾਈਮਿੰਗ ਤੇ ਆਇਆ ਹੈਗਾ। ਉਧਰੋਂ ਜਿਹੜਾ ਹੈਗਾ ਹੈ ਭਾਈ ਧਾਮੀ ਵੱਲੋਂ ਦਿੱਤਾ ਜਾਂਦਾ ਹੈ, ਉਧਰੋਂ ਉਹਨਾਂ ਨੇ ਸ਼੍ਰੋਮਣੀ ਕਮੇਟੀ ਤੋਂ ਅਸਤੀਫਾ ਦਿੱਤਾ।
ਪ੍ਰਧਾਨਗੀ ਤੋਂ, ਦੂਜੇ ਬੰਨੇ ਜਿਹੜਾ ਉਹਨਾਂ ਨੇ ਕਿਹਾ ਕਿ ਮੈਂ 7 ਮੈਂਬਰੀ ਤੋਂ ਵੀ ਮੈਨੂੰ ਜਿਹੜਾ ਹੈ ਫਾਰਗ ਕੀਤਾ ਜਾਵੇ। ਹੁਣ ਤੁਸੀਂ ਇਹ ਦੇਖੋ ਕਿ ਜਿਹੜੇ ਹੈਗੇ ਆ ਭਾਈ ਕਿਰਪਾਲ ਸਿੰਘ ਬਡੂੰਗਰ ਹੋਣੀ ਹੈਗੇ ਆ, ਉਹਨਾਂ ਦੇ ਵੱਲੋਂ ਵੀ ਇਸੇ ਤਰੀਕੇ ਦਾ ਅਸਤੀਫਾ ਆਉਂਦਾ ਹੈ ਕਿ ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਹੈ ਕੰਮ ਨਹੀਂ ਹੋ ਸਕਦਾ ਜਾਂ ਕਾਰਵਾਈਆਂ ਨਹੀਂ ਹੋ ਸਕਦੀਆਂ। ਸਵਾਲ ਉੱਥੇ ਹੀ ਹੈ ਕਿ ਕੀ ਇੰਨਾ ਲੰਮੇ ਸਮੇਂ ਬਾਅਦ ਤੁਹਾਨੂੰ ਇਹ ਚੀਜ਼ਾਂ ਪਤਾ ਲੱਗੀਆਂ, ਜਾਂ ਕਿ ਕੀ ਉਹੀ ਫਿਰ ਮਿਡਲ ਵੇ ਵਾਲੀ ਗੱਲ ਆ ਗਈ ਨਾ ਕਿ ਅਸੀਂ ਆਪਣਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਰੁਤਬਾ ਬਚਾ ਲਈਏ, ਨਾ ਅਸੀਂ ਉਧਰੋਂ ਮਾੜੇ ਬਣੀਏ ਤੇ ਨਾ ਅਸੀਂ ਉਧਰੋਂ ਮਾੜੇ ਬਣੀਏ। ਤੇ ਹੁਣ ਇਹਦੇ ਨਾਲ ਜਿਹੜਾ ਡੈਮੇਜ ਹੋਣਾ ਹੈ ਉਹ ਤਾਂ 7 ਮੈਂਬਰੀ ਕਮੇਟੀ ਨੂੰ ਹੀ ਹੋਣਾ ਹੈਗਾ ਹੈ ਕਿ ਉਹਨਾਂ ਦੇ ਵਿੱਚੋਂ ਜੇ 2 ਜਾਣੇ ਜਿਹੜੇ ਨੇ ਚਲੇ ਜਾਣਗੇ। ਉਹੀ ਗੱਲ ਹੈ ਕਿ ਦੁਬਾਰਾ ਜਿਹੜੀ ਹੈ ਕਿਤੇ ਨਾ ਕਿਤੇ ਮਿਡਲ ਵੇ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਨਾ ਅਸੀਂ ਅਕਾਲ ਤਖਤ ਸਾਹਿਬ ਤੋਂ ਵੀ ਮੁਨਕਰ ਨਹੀਂ ਹੋਣਾ ਚਾਹੁੰਦੇ ਤੇ ਦੂਜੇ ਬੰਨੇ ਜਿਹੜਾ ਹੈਗਾ ਕਿਤੇ ਨਾ ਕਿਸੇ ਅਸੀਂ ਇੱਕ ਪਰਿਵਾਰ ਦੇ ਨਾਲ ਵੀ ਜਿਹੜਾ ਬਣ ਬਣਾ ਕੇ ਹੀ ਰੱਖਣਾ ਚਾਹੁੰਦੇ ਹਾਂ ਕਿ ਉਹਦੇ ਖਿਲਾਫ ਅਸੀਂ ਖੜੇ ਨਹੀਂ ਹੋ ਸਕਦੇ। ਇਹੀ ਚੀਜ਼ਾਂ ਆਪਾਂ ਕਹਿ ਸਕਦੇ ਇਹਨਾਂ ਦੇ ਅਸਤੀਫੇ ਦੇ ਨਾਲ ਵੀ।